ਅਸਲਾਮੁਅਲੈਕ ਵੀਰੋ ਕੀ ਹਾਲ ਚਾਲ ਹੈ ਵੀਰੋ ਅੱਜ ਦੀ ਕਥਾ ਦੇ ਅੰਦਰ ਸੰਤ ਸਿੰਘ ਮਸਕੀਨ ਹੋਣੀ ਇੱਕ ਬਹੁਤ ਹੀ ਖਾਸ ਵਾਕਿਆ ਸੁਦਾਮਾ ਜਦੋਂ ਸ੍ਰੀ ਕ੍ਰਿਸ਼ਨ ਨੂੰ ਮਿਲਣ ਗਿਆ ਤੇ ਫਿਰ ਉੱਥੇ ਕੀ ਕੁਝ ਵਾਪਰੀ ਵੀਰੋ ਇਹ ਅਸੀਂ ਅੱਜ ਦੀ ਕਥਾ ਦੇ ਅੰਦਰ ਸੰਤ ਸਿੰਘ ਮਸਕੀਨ ਹੋਣਾ ਕੋ ਜਾਣਾਂਗੇ ਤੇ ਇਸ ਦੇ ਅੰਦਰ ਇੱਕ ਬਹੁਤ ਵੱਡਾ ਸਬਕ ਹੈ ਵੀਰੋ ਚਲ ਕੇ ਕਥਾ ਸੁਣਨੇ ਤੇ ਇਸ ਦੀ ਵਾਰ ਜਾਣਿਆ ਦਿਲ ਦੇ ਉੱਤੇ ਪੱਥਰ ਰੱਖ ਕੇ ਸੁਦਾਮਾ ਚਲੇ ਆਣਖੀਲਾ ਬੜਾ ਸੀ ਪਰ ਹਾਲਾਤ ਦੀ ਮਜਬੂਰੀ ਨੇ ਜ਼ਮੀਰ ਤੇ ਪੱਥਰ ਰੱਖਣ ਨੂੰ ਮਜਬੂਰ ਕੀਤਾ ਚੱਲ ਪਿਆ ਲੇਕਿਨ ਕਦਮ ਪਿੱਛੇ ਜਾਂਦੇ ਨਹੀਂ ਦੁਬਦਾ ਚ ਹੈ ਔਰ ਭਾਈ ਸਾਹਿਬ ਭਾਈ ਗੁਰਦਾਸ ਜੀ ਵੀ ਲਿਖਦੇ ਨੇ ਚੱਲਿਆ ਗਿਣਦਾ ਗਿੱਟੀਆਂ ਕਿਉਂ ਕਰ ਜਾਈਏ ਕੌਣ ਮਿਲਾਏ ਰਸਤੇ ਦੀਆਂ ਗਿੱਟੀਆਂ ਨੂੰ ਗਿਣਦਾ ਜਾ ਰਿਹਾ ਦੁਬਦਾ ਚ ਹੈ ਕਿਸ ਨੇ ਮਿਲਣ ਦੇਣਾ ਕੌਣ ਮਿਲਾਵੇਗਾ ਤੇ ਜੇ ਮੁਲਾਕਾਤ ਵੀ ਹੋ ਗਈ ਤੇ ਆਪਾਂ ਤੇ ਕੁਝ ਕਹਿਣਾ ਹੀ ਨਹੀਂ ਜੇ ਕੈਦ ਤਾ ਤੇ ਦੋਸਤੀ ਨਹੀਂ ਖੈਰ ਪਹੁੰਚੇ ਭਾਈ ਸਾਹਿਬ ਲਿਖਦੇ ਨੇ ਭਾਈ ਗੁਰਦਾਸ ਜੀ ਬਹੁਤਾ ਨਗਰ ਦਵਾਰ ਕਾ ਸਿੰਘ ਦਵਾਰ ਖਲੋਤਾ ਜਾਏ ਜਿਹੜਾ ਮਹਿਲਾ ਦਾ ਮੁਖੀ ਦਰਵਾਜ਼ਾ ਸੀ ਨਾ ਵੱਡਾ ਉੱਥੇ ਜਾ ਕੇ ਖੜਾ ਹੋ ਗਿਆ ਤੇ ਦਵਾਰਪਾਲ ਨੂੰ ਚੌਕੀਦਾਰ ਨੂੰ ਕਹਿਣ ਲਗਾ ਕਿ ਸ੍ਰੀ ਕ੍ਰਿਸ਼ਨ ਮੇਰੇ ਬਾਲ ਸਖਾ ਮਿੱਤਰ ਨੇ ਗੁਰੂ ਭਾਈ ਨੇ ਮੈਂ ਉਹਨਾਂ ਨੂੰ ਮਿਲਣਾ ਹੈ ਤੇ ਉੱਪਰ ਦੀ ਹਾਲਤ ਨੂੰ ਵੇਖ ਕੇ ਅੰਦਾਜ਼ਾ ਲਾਣ ਵਾਲਾ ਅਕਸਰ ਲੋਕੀ ਉਪਰੋਂ ਪਰੋ ਬੰਦੇ ਨੂੰ ਪੜ ਦੇਣਾ ਤੇ ਦਵਾਰਪਾਲ ਕਹਿਣ ਲੱਗਾ ਤੂੰ ਗੁਰੂ ਭਾਈ ਹੈ ਕ੍ਰਿਸ਼ਨ ਦਾ ਤੂੰ ਬਾਲ ਸਖਾ ਮਿੱਤਰ ਹੈ ਜਾਇਕ ਪਾਸੇ ਹੋ ਤਾੜਨਾ ਕਰ ਦਿੱਤੀ ਤੇ ਸਦਾਮਾ ਕਹਿੰਦਾ ਮੈਂ ਅੱਜ ਤੱਕ ਝੂਠ ਨਹੀਂ ਬੋਲਿਆ ਤੂੰ ਇਹ ਦੋ ਲਫ਼ਜ਼ ਅੰਦਰ ਕਹਿ ਤੇ ਦੇ ਮੈਂ ਬੜੀ ਲੰਬੀ ਵਾਟ ਤੈ ਕਰਕੇ ਆਇਆ ਤੂੰ ਅੰਦਰ ਜਾ ਕੇ ਇਤਨਾ ਹੀ ਕਹਿ ਦੇ ਕਿ ਤੁਹਾਡਾ ਬਾਲ ਸਖਾ ਮਿੱਤਰ ਆਇਆ ਹੈ ਗੁਰੂ ਭਾਈ ਆਇਆ ਤਰਸ ਆ ਗਿਆ ਦਵਰਪਾਲ ਨੂੰ ਅੰਦਰ ਚਲਾ ਗਿਆ ਸ੍ਰੀ ਕ੍ਰਿਸ਼ਨ ਨੂੰ ਮੱਥਾ ਟੇਕ ਕੇ ਕਹਿਣ ਲੱਗਾ ਭਗਵਨ ਇੱਕ ਬੰਦਾ ਬਾਹਰ ਖੜਾ ਹੈ ਤੇ ਕਹਿੰਦਾ ਮੈਂ ਤੁਹਾਡਾ ਬਾਲ ਸਖਾ ਮਿੱਤਰ ਆ ਦੇ ਗੁਰੂ ਪਾਈ ਆ। ਕ੍ਰਿਸ਼ਨ ਕਹਿ ਲਗੇ ਤੇ ਦਸ ਉਹਦੀ ਵੇਸ਼-ਭੁਸ਼ਾ ਕੀ ਸੀ? ਉਹਦਾ ਪਹਿਰਾਵਾ ਕੀ ਹੈ? ਕਿ ਕਿਉਂ ਪੁੱਛਿਆ? ਕਿ ਬ੍ਰਾਹਮਣ ਦੀ ਵੰਡ ਨੇ ਉਹਨਾਂ ਦਿਨਾਂ ਵਿੱਚ ਪਹਿਰਾਵੇ ਦੀ ਵੰਡ ਕਰ ਦਿੱਤੀ ਸੀ ਤੇ ਪਹਿਰਾਵੇ ਤੋਂ ਪਤਾ ਚੱਲਦਾ ਸੀ ਬ੍ਰਾਹਮਣ ਕੌਣ ਹੈ, क्षत्रੀ ਕੌਣ ਹੈ, ਵੈਸ਼ ਕੌਣ ਹੈ, ਸ਼ੂਦਰ ਕੌਣ ਹੈ, ਬੈਰਾਗੀ ਕੌਣ ਹੈ, ਸੰਨਿਆਸੀ ਕੌਣ ਹੈ, ਬ੍ਰਹਮਚਾਰੀ ਕੌਣ ਹੈ? ਇਹ ਸਾਰੇ ਪਹਿਰਾਵੇ ਬਕਾਇਦਾ ਬਣ ਚੁੱਕੇ ਸਨ। ਤੇ ਪਰਾਵਿਆਂ ਤੋਂ ਪਤਾ ਚਲ ਜਾਂਦਾ ਸੀ ਇਸ ਢੰਗ ਦੀ ਜਿਹੜੀ ਵੰਡ ਹੈ ਨਾ ਇਸ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਿਲਕੁਲ ਰੱਦ ਕਰਿਆ ਆਪਨੇ ਸਾਫ਼ ਕਹਿ ਦਿੱਤਾ ਜਦ ਇਹ ਗਏ ਵਿਪਰਨ ਕੀ ਰੀਤ ਮੈਂ ਨਾ ਕਰੋਂ ਇਨਕੀ ਪਰਤੀਤ ਬ੍ਰਾਹਮਣ ਦੀ ਰੀਤ ਅਗਰੇ ਚਲੇਗਾ ਖਾਲਸਾ ਮੇਰਾ ਇਸ ਤੇ ਕੋਈ ਭਰੋਸਾ ਨਹੀਂ ਤੇ ਤੁਸੀਂ ਆਖੋਗੇ ਬ੍ਰਾਹਮਣ ਦੀ ਰੀਤ ਕੀ ਹੈ ਬ੍ਰਾਹਮਣ ਦੀ ਰੀਤ ਛੂਆ ਛਾਤ ਬ੍ਰਾਹਮਣ ਦੀ ਰੀਤ ਹੈ ਵਰਣ ਵੰਡ ਬ੍ਰਾਹਮਣ ਦੀ ਰੀਤ ਹੈ ਜਾਤ ਪਾਤ ਤੇ ਬ੍ਰਾਹਮਣ ਦੀ ਰੀਤ ਹੈ ਜਾਤ ਪਾਤ ਨਾਲ ਵੰਡ ਕੇ ਰੱਖੋ ਵਰਣ ਨਾਲ ਵੰਡ ਕੇ ਰੱਖੋ ਤੇ ਛੂਹਾ ਛਾਤ ਨੂੰ ਜਨਮ ਦਿਓ ਇਹ ਬ੍ਰਾਹਮਣ ਨੇ ਜਨਮ ਦਿੱਤਾ ਸੀ ਤੇ ਬ੍ਰਾਹਮਣ ਨੇ ਛੂਹਾ ਛਾਤ ਨੂੰ ਜਨਮ ਕਿਉਂ ਦਿੱਤਾ ਤਾਂ ਕਿ ਮੇਰੀ ਅਜ਼ਮਤ ਬਣੀ ਰਹੇ ਮੇਰੇ ਨੇੜੇ ਹੀ ਇਨਾਨ ਮੇਰੀ ਮਹਾਨਤਾ ਬਣੀ ਰਹੇ ਤੇ ਖਿਮਾ ਕਰਨੀ ਅਗਰ ਇਸ ਤਰ੍ਹਾਂ ਦੀ ਸੋਚਣੀ ਸਾਡੇ ਵਿੱਚ ਆ ਜਾਏ ਤੇ ਬ੍ਰਾਹਮਣ ਰੀਤੀ ਹੈ ਤੋ ਸ੍ਰੀ ਕ੍ਰਿਸ਼ਨ ਨੇ ਉਸ ਵਕਤ ਦੀ ਬਣੀ ਹੋਈ ਪਰੰਪਰਾ ਦੇ ਮੁਤਾਬਕ ਪੁੱਛ ਲਿਆ ਬਈ ਉਹ ਜਿਹੜਾ ਬਾਹਰ ਖੜਾ ਹੈ ਉਹਦੀ ਵੇਸ਼-ਭੁਸ਼ਾ ਕੀ ਹੈ ਦਵਾਰਪਾਲ ਨੇ ਜੋ ਕੁਛ ਉੱਥੇ ਕਿਹਾ ਉਹ ਕਵੀ ਨਿਰੋਤਮ ਨੇ ਲਿਖਿਆ ਹੈ ਆਪਣੇ ਕ੍ਰਿਸ਼ਨ ਪ੍ਰਸੰਗ ਦੇ ਵਿੱਚ ਭਗਵਨ ਵੇਸ਼-ਭੁਸ਼ਾ ਪੁੱਛਦੇ ਹੋ ਤੇ ਇਹ ਹੈ ਸੀਸ-ਪਗਾ ਨਾ ਸਿਰ ਤੇ ਪੱਗ ਕੋਈ ਨਹੀਂ 4000 ਸਾਲ ਪੁਰਾਣੀ ਕਥਾ ਤਿੱਪੱਗ ਦੀ ਮਹਿਮਾ ਪੱਗ ਦੀ ਗੱਲ ਪੱਗ ਦੀ ਅਜ਼ਮਤ ਭਗਵਨ ਤੁਹਾਡਾ ਬਾਲ ਸਖਾ ਮਿੱਤਰ ਤੁਹਾਡਾ ਯਾਰ ਤੁਹਾਡਾ ਗੁਰੂ ਭਾਈ ਤੇ ਕੈਸਾ ਗੁਰੂ ਭਾਈ ਸਿਰ ਤੇ ਪੱਗ ਕੋਈ ਨਹੀਂ ਸਿਰ ਤੇ ਦਸਤਾਰ ਕੋਈ ਨਹੀਂ ਸੀਸ ਪਗਾ ਨਾ ਜਗਾ ਤਨ ਪੈ ਪ੍ਰਭ जाने के आए बसे कहंगा मां तोती फटी सी लटी दुपट्टी पैर पाहन की नहीं सामा भगवन जे थौडा बाल सखा मित्र है ते भजन भी करदा होवेगा नाम वाणी दा अभ्यास भी करदा होवेगा साधना भी करदा होवेगा ते फिर ते पग बड़ी लाज़मी हो जांदी है नहीं ते शक्ति خارج हो जांदी है शुरू शुरू च अगर इस तरह दी कोई साधना करे ते ओदे सिर ते ते पग भी कोई नहीं ਉਧਿਤੇ ਹੋਰ ਵੀ ਬੜੀ ਦੁਰਬਲ ਜੀਆਂ ਤੇ ਦੀਨ ਦਸ਼ਾ ਉਹਦੇ ਬਾਕੀ ਕਪੜੇ ਵੀ ਤਨ ਤੇ ਕੋਈ ਨਹੀਂ ਪੈਰਾਂ ਚ ਜੁੱਤੀ ਵੀ ਕੋਈ ਨਹੀਂ ਕ੍ਰਿਸ਼ਨ ਜੀ ਨੇ ਕਿ ਇਹ ਗੱਲ ਛੱਡ ਪਹਿਲੇ ਇਹ ਦੱਸ ਉਹਦਾ ਨਾਂ ਕੀ ਏ ਨਾਂ ਤੂੰ ਪੁੱਛਿਆ ਉਹ ਆਪਣਾ ਨਾਂ ਕੀ ਦੱਸਦਾ ਹੈ ਦਵਾਰ ਖੜੋ ਦਿਜ ਦੁਰਬਲ ਭੇਖ ਰਿਓ ਚਖ ਸੋ ਬਸੁਦਾ ਅਭਰਾਮਾ ਪੂਛਤ ਦੀਨ ਦਿਆਲ ਕੋ ਧਾਮ ਬਤਾਵਤ ਆਪਣੋ ਨਾਮ ਸੁਦਾਮਾ ਭਗਵਨ ਨਾਮ ਸੁਦਾਮਾ ਦੱਸਦਾ ਹੈ ਤੇ ਪਾਏ ਗੁਰਦਾਸ ਜੀ ਲਿਖਦੇ ਨੇ ਇੱਕਦਮ ਉਹ সিংহাসਨ ਤੋਂ ਉੱਠੇ ਦੂਰੋਂ ਦੇਖ ਡੰਡਾਉ ਤੇ ਕਰ ਛੱਡ সিংহাসਨ ਹਰ ਜੀ ਆ ਇੱਕਦਮ ਲੰਬੇ ਪੈ ਗਏ ਉਹ ਬੂਏ ਦੇ ਬਾਹਰ ਖੜਾ ਸੀ ਆਪਣੇ সিংহাসਨ ਤੋਂ ਭੱਜੇ ਤੇ ਜ्यों ਦੂਰੋਂ ਦਿਖਾਈ ਦਿੱਤਾ ਮੱਥਾ ਟੇਕਿਆ ਇਨੇ ਸੋਚੇ ਮੁਫਲਿਸ ਹੈ ਗਰੀਬ ਹੈ ਤੇ ਅੱਜ ਮੈਂ ਰਾਜਾ ਬਣ ਗਿਆ ਯਾਦ ਆ ਗਈ ਗੱਲ ਕਿ ਇਹ ਨਾਮ ਅਭਿਆਸ ਅੱਗੇ ਪੁਰਸ਼ ਸੀ ਕਿ ਸੰਦੀਪਨ ਰਿਸ਼ੀ ਦੀ ਪ੍ਰਸੰਤਾ ਦਾ ਪਾਤਰ ਬਣਿਆ ਸੀ ਜਦ ਕਿ ਮੈਂ ਨਹੀਂ ਸੀ ਦੂਰੋਂ ਦੇਖ ਡੰਡਾਉਤ ਕਰ ਛੱਡ ਸਿੰਘਾਸਣ ਹਰ ਜੀ ਆਏ ਵਰਨਾ ਬੰਦੇ ਨੂੰ ਕਿਧਰੇ ਚਾਰ ਕੌੜੀਆਂ ਮਿਲ ਜਾਂਣ ਤੇ ਬੰਦਾ ਭਰਾ ਨੂੰ ਕੋਲ ਬਿਠਾ ਕੇ ਲਾਜ਼ੀ ਨਹੀਂ ਭਰਾ ਨੂੰ ਗਲਵਕੜੀ ਚ ਨਹੀਂ ਲੈਂਦਾ ਤੇ ਸਾਹਮਣੇ ਐ ਸਪਸ਼ਟ ਗੱਲ ਐ ਪਹਿਲੇ ਦੇ ਪਰ ਦਖਣਾ ਪੈਰੀ ਪਹਿ ਕੇ ਲੈ ਗੱਲ ਲਾਏ ਪ੍ਰਕਰਮਾਂ ਕੀਤੀ ਪੈਰਾਂ ਤੇ ਪੈਰ ਮੱਥਾ ਟੇਕਿਆ ਗੁਰੂ ਭਾਈ ਦੇ ਨਾਤੇ ਗੁਰੂ ਦੇ ਨਾਤੇ ਨਹੀਂ ਜੋ ਦੀ ਸੇ ਗੁਰ ਸਿਖੜਾ ਤਿਸ ਨਿਉ ਨਿਉ ਲਾਗੋਂ ਪਾਏ ਜਿਉ ਪਿਤਾ ਦੇ ਪੈਰੀ ਪੈ ਜਾਂਦੇ ਆ ਭਰਾ ਦੇ ਪੈਰੀ ਪੈ ਜਾਂਦੇ ਆ ਸਿੱਖ ਦੇ ਪੈਰੀ ਪਾਇਆ ਸਿੱਖ ਦੇ ਨਾਤੇ ਗੁਰੂ ਦੇ ਨਾਤੇ ਨਹੀਂ। શ્રી ਕ੍ਰਿਸ਼ਨ ਗੁਰੂ ਭਾਈ ਦੇ ਨਾਤੇ ਭਗਤ ਦੇ ਨਾਤੇ, ਬਾਲ ਸਖਾ ਮਿੱਤਰ ਦੇ ਨਾਤੇ ਪਹਿਰੀ ਪੈ ਗਏ। ਪਹਿਲੇ ਦੇਹ ਪਰ ਦਖਣਾ ਪ੍ਰਕਰਮ ਆ ਵੀ ਕੀਤੀ। ਪਹਿਰੀ ਪੈ ਕੇ ਲੈ ਗੱਲ ਲਾਇ। ਦਿਮਾਗ ਨੂੰ ਤਲੇ ਲਾਇ ਹੋਣ। ਤੇ ਖਿਮਾ ਕਰਨੀ ਇਸ ਤਰ੍ਹਾਂ ਦੀ ਜਿਹੜੀ ਸੋਚਣੀ ਹੈ, ਉਸ ਦਾ ਫਿਰ ਜਨਮ ਨਹੀਂ ਹੋਵੇਗਾ। ਹੁਣ ਮੂਲ ਗੱਲ ਜਿਹੜੀ ਮੈਂ ਤੁਹਾਡੇ ਸਾਹਮਣੇ ਰੱਖਣ ਲਗਾ ਹੋਏ ਆ। ਕਿ ਸ੍ਰੀ ਕ੍ਰਿਸ਼ਨ ਨੇ ਆਪਣੇ ਸਿੰਘਾਸਣ ਤੇ ਬਿਠਾਇਆ ਭਾਵੇਂ ਭਾਈ ਗੁਰਦਾਸ ਜੀ ਨੇ ਵੀ ਲੰਬੀ ਕਥਾ ਲਿਖੀ ਤੇ ਨਿਰੋਤਮ ਨੇ ਵੀ ਪੁੱਛੇ ਕੁਸਲ ਪਿਆਰ ਕਰ ਗੁਰ ਸੇਵਾ ਦੀ ਕਥਾ ਸੁਣਾਏ ਪੁਰਾਣੀਆਂ ਗੱਲਾਂ ਸਾਰੀਆਂ ਚੱਲ ਪਈਆਂ ਖੈਰ ਸਿੰਘਾਸਣ ਤੇ ਬਿਠਾ ਕੇ ਚਰਨੋਂ ਦੁਖਲੇ ਪੈਰ ਧੋਏ ਸਿੰਘਾਸਨ ਉੱਪਰ ਬਿਠਾ ਪੈਰ ਧੋਤੇ ਤੇ ਨਿਰੋਤਮ ਕਹਿੰਦੇ ਨੇ ਚਰਨਾਮਤ ਆਪ ਪੀ ਗਏ सुदामे ਦੇ ਪੈਰ ਧੋ ਕੇ ਪਾਣੀ ਪੀ ਗਏ ਤੇ ਰੁਕਮਣੀ ਨੂੰ ਆਪਣੀ ਪਤਨੀ ਨੂੰ ਆਵਾਜ਼ ਮਾਰੀ ਦਸਤਾਰ ਲਿਆ ਪਗ ਲਿਆ ਹਾਲਾਂਕਿ ਚੋਲਾ ਵੀ ਫਟਿਆ ਹੋਇਆ ਸੀ ਚੋਲਾ ਮੰਗਾ ਸਕਦੇ ਸਨ ਜੁੱਤੀ ਵੀ ਨਹੀਂ ਸੀ ਜੁੱਤੀ ਵੀ ਮੰਗਾ ਸਕਦੇ ਸਨ ਉਹਦੇ ਕੋਲ ਪੈਸੇ ਵੀ ਨਹੀਂ ਸਨ ਧਨ ਵੀ ਮੰਗਾ ਸਕਦੇ ਸਨ ਪਰ ਨਹੀਂ ਇੱਕਦਮ ਖਿਆਲ ਆਇਆ ਰੁਕਮਣੀ ਪਗ ਲਿਆ ਦਸਤਾਰ ਲਿਆ ਤੇ ਉੱਥੇ ਸਭ ਤੋਂ ਪਹਿਲੇ सुदामे ਦੇ ਮਸਤਕ ਤੇ ਸਿਰ ਤੇ ਉਹਨਾਂ ਨੇ ਦਸਤਾਰ ਬੰਨੀ। ਪ੍ਰਾਚੀਨ ਸਮੇਂ ਤੋਂ ਸੰਤ ਜਨ ਭਗਤ ਜਨ ਦਸਤਾਰ ਬੰਦੀ ਕਰਦੇ ਆਏ ਨੇ। ਸਭ ਤੋਂ ਵੱਡੀ ਸਗਾਤ ਸਭ ਤੋਂ ਵੱਡੀ ਦੇਣ ਬਈ ਇਹ ਬਾਲਕ ਹੁਣ ਤੋਂ ਇਤਨਾ ਵੱਡਾ ਹੋ ਗਿਆ ਕਿ ਨਾਮ ਜਪ ਸਕਦਾ ਤੇ ਤੇਰੇ ਮਸਤਕ ਦੇ ਸ਼ਕਤੀ ਜਮਾ ਹੋ ਸਕਦੀ ਏ ਤੇ ਇਹ ਜ਼ਾਇਲ ਨਾ ਚਲੀ ਜਾਵੇ। ਲੈ ਹੁਣ ਤੂੰ ਦਸਤਾਰ ਵੀ ਲੈ। ਪੱਗ ਵੀ ਲੈ। ਤੇ ਕੰਨਨ ਘਰ ਦੇ ਵਿੱਚ ਕੁਝ ਹੋਵੇ ਤੇ ਉਹਨੂੰ ਸੰਭਾਲ ਕੇ ਰੱਖਣ ਦੀ ਲੋੜ ਵੀ ਪੈ ਜਾਂਦੀ ਹੈ ਸੇਫ ਚਾਹੀਦੇ ਕੋਈ ਤਾਲੇ ਚਾਹੀਦੇ ਨੇ ਜਿੱਥੇ ਸੋਨਾ ਚਾਂਦੀ ਧਨ ਰੱਖ ਸਕੀਏ ਤੇ ਜੇ ਕੁਝ ਵੀ ਨਾ ਹੋਵੇ ਤੇ ਬੂਏ ਖੁੱਲੇ ਲੋੜ ਨੇ ਮੈਂ ਸਮਝਦਾ ਮਸਤਕ ਦੇ ਸ਼ਾਇਦ ਕੁਝ ਰਿਆ ਹੀ ਨਹੀਂ ਐਸ ਵਾਸਤੇ ਹਿਫਾਜ਼ਤ ਕਰਨ ਦੀ ਕੋਈ ਲੋੜ ਵੀ ਨਹੀਂ ਰਹੀ ਮੈਨੂੰ ਤੇ ਇਹ ਜਾਪਦਾ ਕੁਝ ਹੋਵੇ ਤੇ ਹਿਫਾਜ਼ਤ ਦੀ ਲੋੜ ਪੈਂਦੀ ਹੈ ਤੇ ਕੋਈ ਪਹਿਰਾਵਾ ਨਹੀਂ ਹੈ ਚੱਕਰਚਨਾ ਪਹਿਣਾ ਤੇ ਜਿਵੇਂ ਚੋਲਾ ਤੇ ਬਾਕੀ ਕਪੜੇ ਨੇ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਕਿ ਇੱਕ ਧਾਰਮਿਕ ਰੂਪ ਹੈ ਇਸ ਦਾ ਤੇ ਇੱਕ ਧਾਰਮਿਕ ਚਿੰਨ ਹੈ ਤੇ ಜಾਤੀ ਰੰਜਿਸ਼ ਤੇ ਐਵੇਂ ਅਣਗਹਿਲੀ ਕਰਕੇ ਵੀ ਗੱਲ ਜੋ ਹੈ ਨਜ਼ਰ ਅੰਦਾਜ਼ ਨਾ ਕਰਨੀ ਕਮ ਸੇ ਕਮ ਇਤਨੀ ਗੱਲ ਤੇ ਕਬੂਲ ਕਰਨੀ ਪਵੇਗੀ ਕਿ ਗੁਰੂ ਨੇ ਜੋ ਸਾਡੇ ਵਾਸਤੇ ਨਿਯਮ ਬਣਾਇਆ ਹੈ ਤੋਂ ਧਾਰਮਿਕ ਤੌਰ ਤੇ ਗੁਰੂ ਸਾਡੇ ਨਾਲੋਂ ਅੱਗੇ ਹੈ ਇਹ ਤੇ ਕਬੂਲ ਕਰਨਾ ਪਵੇਗਾ ਤੇ ਜੇ ਨਹੀਂ ਕਬੂਲ ਤੇ ਫਿਰ ਠੀਕ ਹੈ ਇਤਨੀ ਗੱਲ ਕਬੂਲ ਕਰਨੀ ਪੈਗੀ ਕਿ ਗੁਰੂ ਸਾਡੇ ਨਾਲੋਂ ਅੱਗੇ ਹੈ ਧਰਮ ਦੀ ਦੁਨੀਆ 'ਚ ਵਿਚਾਰ ਦੀ ਦੁਨੀਆ 'ਚ ਗਿਆਨ ਦੀ ਦੁਨੀਆ 'ਚ ਸੱਚ ਦੀ ਦੁਨੀਆ 'ਚ ਤੇ ਜਦ ਉਹ ਸਾਨੂੰ ਕੋਈ ਚੀਜ਼ ਦਿੰਦਾ ਹੈ ਤਾਂ ਫਿਰ ਅੱਗੇ ਦੀ ਦਿੰਦਾ ਹੈ ਪਿੱਛੇ ਦੀ ਨਹੀਂ ਬਹੁਤ ਅੱਗੇ ਅੱਗੇ ਦੀ ਦੁਨੀਆ ਦੀ ਤੇ ਜਿਹੜਾ ਨਜ਼ਰ ਅੰਦਾਜ਼ ਕਰ ਦਿੰਦਾ ਹੈ ਸੁੱਟ ਦਿੰਦਾ ਹੈ ਸਮਝ ਲਓ ਅੱਗੇ ਜਾਣਾ ਹੀ ਨਹੀਂ ਚਾਹੁੰਦਾ ਗਲਤ ਇਹ ਨਹੀਂ ਹੈ ਨਾ ਅੱਗੇ ਜਾਣ ਦਾ ਸ਼ੌਕ ਪੈਦਾ ਹੋਇਆ ਤੇ ਇਹ ਗੱਲ ਲਾਜ਼ਮੀ ਪੈਦਾ ਹੋਵੇਗੀ ਪਰ ਮੇਰੇ ਇਸ ਕਹਨ ਇੱਕ ਸੰਕਲਪ ਅੰਦਰੋਂ ਪੈਦਾ ਹੁੰਦਾ ਹੈ ਕੇ ਬਾਣੀ ਪੜੀਏ ਨਾਮ ਜਪੀਏ ਕੋਈ ਮਸਤਕ ਦੇਚ ਰਸ ਪੈਦਾ ਹੋਵੇ ਤੇ ਦਸਤਾਰ ਵੀ ਸਜਾਈਏ ਸੰਕਲਪ ਪੈਦਾ ਹੁੰਦਾ ਇਕਦਮ ਵਿਕਲਪ ਖੜਾ ਹੋ ਜਾਂਦਾ ਛੱਡ ਥੀ ਲੋੜ ਐ ਸਤਿ ਤੂੰ ਮਨ ਦੁਫਾੜ ਹੈ ਮਨ ਦਾਲ ਹੈ ਇਹ ਸੁਣਨ ਲਈ ਗੁਰਦੁਆਰੇ ਆ ਵੀ ਜਾਂਦਾ ਪਰ ਇਹ ਇਨਕਾਰ ਵੀ ਕਰਦਾ ਦਾਲ ਤੇ ਅਬ ਕਿਉਂ ਉਗਵੇ ਦਾਲ ਸਾਹਿਬ ਕਹਿੰਦੇ ਦਾਲ ਤੇ ਨਹੀਂ ਜੰਮ ਸਕਦੀ ਦਾਲ ਨੂੰ ਬੋਵੋ ਸ਼ਬਦ ਦੀ ਧਰਤੀ ਦੇ ਵਿੱਚ ਕੁਝ ਵੀ ਨਹੀਂ ਪੈਦਾ ਹੋਵੇਗਾ ਅੱਧੇ ਮਨ ਨਾਲ ਗੱਲ ਸੁਣੇ ਪੂਰੇ ਮਨ ਨਾਲ ਸੁਣੋ ਹੀ ਨਾ ਅੱਧੇ ਮਨ ਨਾਲ ਨਿਤਨੇਮ ਕਰੋ ਪੂਰੇ ਮਨ ਨਾਲ ਕਰੋ ਹੀ ਨਾ ਅੱਧੇ ਮਨ ਨਾਲ ਤੁਸੀਂ ਕੀਰਤਨ ਸੁਣੋ ਪੂਰੇ ਮਨ ਨਾਲ ਸੁਣੋ ਹੀ ਨਾ ਤੋ ਇਹ ਦਾਲ ਬੀਜਣ ਦੀ ਕੋਸ਼ਿਸ਼ ਪੈ ਕਰਦੇ ਤੇ ਦਾਲ ਬੀਜਦੇ ਰਹੋ ਉੱਗੇਗੀ ਨਹੀਂ ਜਮੇਗਾ ਕੁਝ ਵੀ ਨਹੀਂ ਕੁਝ ਵੀ ਨਹੀਂ ਪੈਦਾ ਹੋਵੇਗਾ ਕਿਉਂਕਿ ਸਹਬਾਂ ਦਾ ਫੈਸਲਾ ਅਬ ਕਿਉਂ ਉਗਵੇ ਦਾਲ ਉਹਨਾਂ ਦਾਲ ਕਿਉਂ ਪੈਦਾ ਹੋਵੇ ਕਿਸ ਤਰ੍ਹਾਂ ਪੈਦਾ ਹੋਵੇ ਨਾਲੇ ਹੋਰ ਜਿਹੜੀ ਬੁਨਿਆਦੀ ਗੱਲ ਕਰ ਦਿੱਤੀ ਓਏ ਜੇ ਇੱਕ ਹੋਏ ਤਾਂ ਉਗਵੇ ਰੁੱਤੀ ਹੂੰ ਰੁੱਤ ਹੋਵੇ ਬੀਜ ਇੱਕ ਹੋਵੇ ਸਾਬਤ ਹੋਵੇ ਜੇ ਇੱਕ ਹੋਏ ਬੀਜ ਇੱਕ ਹੋਵੇ ਤੇ ਰੁੱਤੀ ਹੂੰ ਰੁੱਤ ਹੋਏ ਰੁੱਤਾਂ ਦੇ ਚੋਂ ਰੁੱਤ ਵੀ ਹੋਵੇ ਬੀਜਣ ਦੀ ਬੇਰੁੱਤਾ ਬੀਜ ਵੀ ਨਹੀਂ ਬੇਰੁੱਤਾ ਤੁਸੀਂ ਬੀਜ ਬੋਹ ਦਿਓ ਗੱਲ ਨਹੀਂ ਬਣਦੀ ਜਿਤਨਾ ਪਰਫੁੱਲਤ ਹੋਣਾ ਚਾਹੀਦਾ ਉਹ ਨਹੀਂ ਹੁੰਦਾ ਤੇ ਤੁਸੀਂ ਆਖੋਗੇ ਫਿਰ ਬੀਜਣ ਦੀ ਰੁੱਤ ਕਿਹੜੀ ਹੈ ਮਨ ਬੀਜ ਹੈ ਸ਼ਬਦ ਧਰਤੀ ਹੈ ਮੈਂ ਫਿਰ ਖੁਲਾਸਾ ਕਰਦੇ ਹਾਂ ਗੁਰੂ ਦਾ ਸ਼ਬਦ ਧਰਤੀ ਹੈ ਸਮੁੱਚੀ ਗੁਰਬਾਣੀ ਧਰਤੀ ਹੈ ਮੂਲ ਮੰਤਰ ਧਰਤੀ ਹੈ ਗੁਰੂ ਦਾ ਸ਼ਬਦ ਧਰਤੀ ਹੈ ਗੁਰੂ ਮੰਤਰ ਧਰਤੀ ਹੈ ਗੁਰਮੁਖ ਬਾਣੀ ਨਾਮ ਹੈ ਨਾਮ ਰਿਦੇ ਵਸਾਈ ਇਸ ਚੱਕਰ ਚ ਨਾ ਪੈਣਾ ਕਿ ਮੂਲ ਮੰਤਰ ਜਪਣਾ ਗੁਰ ਮੰਤਰ ਜਪਣਾ ਨਾਮ ਜਪਣਾ ਤੇ ਬਾਣੀ ਪੜਨਾ ਨਾਮ ਜਪਣਾ ਨਹੀਂ ਗੁਰਮੁਖ ਬਾਣੀ ਨਾਮ ਹੈ ਕਿ purkha ਬਾਣੀ ਵੀ ਨਾਮ ਦਾ ਜਪਣਾ ਹੈ ਔਰ ਬਾਣੀ ਜੋ ਜਪਦਾ ਨੇ ਮੁਸ਼ਕਿਲ ਹੈ ਮੂਲ ਮੰਤਰ ਤੇ ਗੁਰ ਮੰਤਰ ਵੀ ਜਪ ਸਕੇ ਕਿਉਂਕਿ ਬਾਣੀ ਦੇ ਜਪਣ ਤੋਂ ਪ੍ਰੇਰਨਾ ਮਿਲੇਗੀ ਕਿ ਇਹ ਮੂਲ ਮੰਤਰ ਜਪ ਸਕੇ ਗੁਰੂ ਦਾ ਮੰਤਰ ਜਪ ਸਕੇ ਗੁਰ ਮੰਤਰ ਜਪ ਸਕੇ ਤੋ ਗੁਰਮੰਤਰ ਮੂਲ ਮੰਤਰ ਗੁਰਬਾਣੀ ਗੁਰਸ਼ਬਦ ਸਾਰੇ ਮੰਤਰ ਨੇ ਬਾਣੀ ਮਹਾਪੁਰਖਾਂ ਦੀ ਮੰਤਰ ਆਉਂਦੀ ਹੈ ਹੁਣ ਇਹ ਧਰਤੀ ਹੈ ਤੇ ਮਨ ਸਾਡਾ ਬੀਜ ਹੈ ਤੇ ਮਨ ਦੁਫਾੜ ਦਾਲ ਦਲੀਆ ਬਲਕੇ ਕਈਆਂ ਦਾ ਮਨ ਤੇ ਨਿਰਾ ਆਟਾ ਹੀ ਹੈ ਐਨੀ ਮੈਰਜ਼ ਕਰਦੇ ਆ ਕੀਰਤਨ ਸੁਣਨਗੇ ਉਂਗਣ ਲੱਗ ਪੈਣਗੇ ਤੇ ਟੀਵੀ ਦੇ ਸਾਹਮਣੇ ਭਾਵੇਂ ਸਾਰੀ ਰਾਤ ਬੈਠੇ ਰਹਿਣ ਦੇਖਦੇ ਰਹਿਣਗੇ ਪਰ ਕੀਰਤਨ ਵਿੱਚ ਉਂਗਣ ਲੱਗ ਪੈਣਗੇ ਨੇਂਦ ਆ ਜਾਏਗੇ ਤਾਲ ਮਿਲ ਨਹੀਂ بیٹھਦਾ ਸੰਬੰਧ ਨਹੀਂ ਜੁੜਦਾ ਕਥਾ ਨਾਲ ਕੀਰਤਨ ਨਾਲ ਨਿਤਨੇਮ ਨਾਲ ਮੈਂ ਤੇ ਕਈ ਨਿਤਨੇਮੀਆਂ ਨੂੰ ਦੇਖਿਆ ਅੰਮ੍ਰਿਤ ਵੇਲੇ ਗੁਟਕਾ ਹੱਥੇ ਚ ਜਪਜੀ ਸਾਹਿਬ ਜਪਣ ਲੱਗੇ ਨ ਗੁਟਕਾ ਹੱਥੋਂ ਹੀ ਗਰ ਗਿਆ ਉਂਗਦੇ ਪਹਿਲੇ ਤਾਲਮਿਲ ਨਹੀਂ ਬੈਠੇ ਸੰਬੰਧ ਨਹੀਂ ਜੁੜਿਆ ਜਾਗਰਤੀ ਨਹੀਂ ਪੈਦਾ ਹੋਈ ਕਾਰਨ ਮਨ ਤੇ ਬਿਲਕੁਲ ਦਲੀਆ ਹੋਇਆ ਪਿਆ ਦਲੀਆ ਕਾਨੂੰ ਆਟਾ ਹੀ ਹੋਇਆ ਤੇ ਬਿਲਕੁਲ ਆਟਾ ਤੇ ਅੱਬ ਕਿਉਂ ਉਗਵੇ ਦਾਲ ਆਟੇ ਨੂੰ ਤੇ ਛੱਡਦੇ ਹੋ ਦਾਲ ਹੋਵੇ ਉਹ ਵੀ ਨਹੀਂ ਉਗੇਗੀ ਬੀਜ ਸਾਬਤ ਚਾਹੀਦਾ ਜੇ ਇੱਕ ਹੋਏ ਤਾਂ ਉਗਵੇ ਬੀਜ ਇੱਕ ਚਾਹੀਦਾ ਇਹ ਬੰਦੇ ਇੱਕ ਮਿੰਟ ਗੁਰਮੰਤਰ ਜਪ ਪਰ ਇੱਕ ਮਨ ਨਾਲ ਲਾਭਕਾਰੀ ਹੋਵੇਗਾ ਕੋਈ ਤੂੰ 4 ਘੰਟੇ ਜਪਦਾ ਰਹਵੇਂ ਦੁਫਾੜ ਮਨ ਨਾਲ ਦਲੀਏ ਮਨ ਨਾਲ ਆਟੇ ਹੋਏ ਮਨ ਨਾਲ ਉਹਦੇ ਨਾਲ ਇੱਕ ਮਨ ਨਾਲ ਤੋ ਇੱਕ ਮਿੰਟ ਜਪ ਬੜੀ ਗੱਲ ਇੱਕ ਮਿੰਟ ਮੈਂ ਜ਼ਿਆਦਾ ਕਹਿ ਰਿਹਾ ਕਲਗੀਧਰ ਪਾਤਸ਼ਾਹ ਕਹਿੰਦੇ ਨੇ ਇੱਕ ਜਿੱਤ ਜਾਏ ਇੱਕ ਛਿਨ ਅਧਾਇਓ ਕਾਲ ਫਾਸ ਕੇ ਵਿਚ ਨਾ ਇੱਕ ਛਿਨ ਇੱਕ ਸੈਕਿੰਡ ਨਿਰਵਾਣ ਕੀਰਤਨ ਗਾਓ ਕਰਤੇ ਕਾ ਨਿਮਕ ਸਿਮਰਤ ਜਿੱਤ ਛੂਟੇ ਨਿਮਕ ਇੱਕ ਸੈਕਿੰਡ ਤੋ ਹੁਣ ਮੈਂ ਅਰਜ ਕਰਦੇ ਆ ਸਮਾਂ ਹੋ ਗਿਆ ਰੁੱਤੀ ਹੂੰ ਰੁੱਤ ਹੋਏ ਰੁੱਤ ਵੀ ਚਾਹੀਦੀਏ ਤੇ ਬੀਜਣ ਦੀ ਰੁੱਤ ਕਿਹੜੀ ਸ਼ਬਦ ਧਰਤੀ ਇਹ ਮਨ ਬੀਜ ਹੈ ਰੁੱਤ ਕਿਹੜੀ ਹੈ ਸਾਰੀ ਦੁਨੀਆ ਦੇ ਵਿੱਚ ਕੋਈ ਵੀ ਬੀਜ ਬੋਈ ਹੈ ਤੇ ਬੀਜ ਬੋਣ ਦੀ ਰੁੱਤ ਸਾਲ ਦੇ ਵਿੱਚ ਇੱਕ ਦਫਾ ਆਉਂਦੀ ਹੈ ਜਾਂ ਦੋ ਦਫਾ ਦਰਖਤਾਂ ਨੂੰ ਫਲ ਲੱਗਦੇ ਨੇ ਸਾਲ ਦੇ ਵਿੱਚ ਇੱਕ ਦਫਾ ਕਿਧਰੇ ਕਿਧਰੇ ਕਿਸੇ ਦਰਖਤਾਂ ਨੂੰ ਦੋ ਦਫਾ ਪਰ ਬੀਜਣ ਦੀ ਰੁੱਤ ਇੱਕ ਦਫਾ ਜਾਂ ਦੋ ਦਫਾ ਤੋਂ ਜ਼ਿਆਦਾ ਨਹੀਂ ਹੈ ਮਨ ਨੂੰ ਬੀਜਣਾ ਤੇ ਰੁੱਤ ਸਾਲ ਦੇ ਵਿੱਚ ਕਿੰਨੇ ਕ ਵਫਾ ਇੱਥੇ ਸਾਲ ਦੀ ਗੱਲ ਨਹੀਂ ਮਹੀਨਿਆਂ ਦੀ ਗੱਲ ਨਹੀਂ ਦਿਨ ਰਾਤ ਦੇ ਵਿੱਚ 24 ਘੰਟਿਆਂ ਦੇ ਵਿੱਚ ਇਹ ਰੁੱਤ ਦੋ ਵਫਾ ਆਉਂਦੀ ਹੈ ਰੁੱਤੀ ਹੂੰ ਰੁੱਤ ਹੋਏ ਕਿਹੜੀ ਰੁੱਤ ਹੈ ਫਿਰ ਉਹ ਉਹਨੂੰ ਕਹਿੰਦੇ ਨੇ ਅੰਮ੍ਰਿਤ ਵੇਲਾ ਤੇ ਅੰਮ੍ਰਿਤ ਵੇਲਾ ਇੱਕ ਟਾਈਮ ਨਹੀਂ ਦੋ ਵਕਤ ਆਉਂਦਾ ਹੈ ਇਹਨੂੰ ਹਿੰਦੁਸਤਾਨ ਦੇ ਉਰਾਣੇ ਮਹਾਪੁਰਸ਼ ਨੇ ਕਿਹਾ ਸੰਦਿਆ ਤੇ ਸੰਦਿਆ ਦੇ ਅਖਰੀ ਅਰਥ ਨੇ ਦੋ ਚੀਜ਼ਾਂ ਦੀ ਜਦ ਸੰਧੀ ਹੋਵੇ ਤੋ ਉਹਨੂੰ ਕਹਿੰਦੇ ਨੇ ਸੰਦਿਆ ਹੋ ਗਈ ਸੰਧੀ ਸੰਦਿਆ ਦਾ ਮਤਲਬ ਕਿਦਰੇ ਇਹ ਤ੍ਰਕਾਲਾ ਨਾਲ ਸਮਝ ਲੈਣਾ ਹੈ ਸ਼ਾਮ ਸੰਦਿਆ ਦਾ ਮਤਲਬ ਇਹ ਨਹੀਂ ਸੰਦਿਆ ਸੰਸਕ੍ਰਿਤ ਦਾ ਸ਼ਬਦ ਹੈ ਸੰਦਿਆ ਸੰਧੀ ਹੋ ਗਈ ਦਿਨ ਤੇ ਰਾਤ ਦੀ ਸੰਧੀ ਹੋ ਗਈ ਸੂਰਜ ਡੁੱਬ ਗਿਆ ਪਰ ਰਾਤ ਅਜੇ ਆਈ ਨਹੀਂ ਅੰਧੇਰਾ ਤੇ ਹੋਇਆ ਨਹੀਂ ਚਾਨਣਾ ਮੌਜੂਦ ਹੈ ਦਿਨ ਵੀ ਮੌਜੂਦ ਹੈ ਰਾਤ ਵੀ ਮੌਜੂਦ ਹੈ ਦਿਨ ਤੇ ਰਾਤ ਦੀ ਸੰਧੀ ਹੋ ਰਹੀ ਹੈ ਉਹਨੂੰ ਕਹਿੰਦੇ ਨੇ ਸੰਧਿਆ ਤੇ ਸੰਧਿਆ ਦੋ ਦਫਾ ਹੁੰਦੀ ਹੈ ਜਦ ਸਵੇਰੇ ਪੋ ਫੁੱਟ ਪਈ ਦਿਨ ਅਜੇ ਚੜਿਆ ਨਹੀਂ ਤੇ ਰਾਤ ਪੂਰਨ ਤੌਰ ਤੇ ਗਈ ਨਹੀਂ ਵੀਰੋ ਅੱਜ ਦੀ ਕਥਾ ਦੇ ਅੰਦਰ ਅਸੀਂ ਸੁਦਾਮਾ ਤੇ ਸ੍ਰੀ ਕ੍ਰਿਸ਼ਨ ਦੀ ਜਿਹੜੀ ਮੁਲਾਕਾਤ ਹੈ ਉਸਦੇ ਬਾਰੇ ਕਥਾ ਦੇਖੀ ਤੇ ਵੀਰੋ ਕਿ ਪਹਿਨਾਵਾ ਪਹਿਨਾਵਾ ਕਿੱਡਾ ਜ਼ਰੂਰੀ ਹੈ ਸਾਡੀ ਦੁਨੀਆਵੀ ਜ਼ਿੰਦਗੀ ਦੇ ਵਿੱਚ ਲੋਕ ਸਾਨੂੰ ਸਾਡੇ ਪਹਿਨਾਵੇ ਤੋਂ ਜੱਜ ਕਰਦੇ ਆ ਤੁਸੀਂ ਦਿਲ ਦੇ ਜਿੱਡੇ ਮਰਜ਼ੀ ਚੰਗੇ ਹੋ ਵੋ ਤੁਸੀਂ ਜਿੰਨੇ ਮਰਜ਼ੀ ਸਾਫ਼ ਸੁਥਰੇ ਹੋ ਜਿੱਡੇ ਮਰਜ਼ੀ ਪਕੀਜ਼ਾ ਹੋ ਅਗਰ ਤੁਹਾਡਾ ਪਹਿਨਾਵਾ ਨਹੀਂ ਚੰਗਾ ਤੇ ਲੋਕ ਦੁਨੀਆਵੀ ਲੋਕ ਤੁਹਾਨੂੰ ਹੋਰ ਨਜ਼ਰ ਨਾਲ ਵੇਖਣਗੇ ਇੱਕ ਬੰਦਾ ਵੈ ਉਹਦੇ ਕੋ ਅਮੀਰ ਤਾਂ ਬਹੁਤ ਹੈ ਲੇਕਿਨ ਉਹ ਅچھے ਕੱਪੜੇ ਨਹੀਂ ਉਹਨੇ ਪਾਏ ਗੱਡੀ ਨਹੀਂ ਹੈ ਗਾਰਡ ਨਹੀਂ ਹੈ ਨਾਲ ਕੋਈ ਪ੍ਰੋਟੋਕੋਲ ਨਹੀਂ ਹੈ ਤੇ ਕਿਸੇ ਵੀ ਜਗ੍ਹਾ ਤੇ ਜਾਏਗਾ ਅੱਛੀ ਦੁਕਾਨ ਦੇ ਵਿੱਚ ਜਾਏਗਾ ਉਹਨੂੰ ਨਹੀਂ ਜਾਣਦੇਣਗੇ ਗੈਨੀਆਂ ਗਰੀਬ ਹੈ ਲੇਕਿਨ ਅਗਰ ਇੱਕ ਨੌਸਰਵਾਜ਼ ਹੀ ਫਰਾਡਿਆ ਹੀ ਵੱਡੀ ਗੱਡੀ ਚੰਗੇ ਕੱਪੜੇ ਗਨਮੈਨ ਪ੍ਰੋਟੋਕੋਲ ਦੇ ਨਾਲ ਕਿਸੇ ਵੀ ਦੁਕਾਨ ਤੇ ਜਾਏਗਾ ਤੇ ਵੱਡੇ ਤੋਂ ਵੱਡਾ ਦੁਕਾਨਦਾਰ ਵੀ ਉਹਨੂੰ ਪ੍ਰੋਟੋਕੋਲ ਦੇਗਾ ਉਹ ਕਿਸੇ ਪੈਸੇ ਤੋਂ ਬਗੈਰ ਵੀ ਉਥੋਂ ਲੁੱਟ ਕੇ ਆ ਜਾਏਗਾ ਵੱਡੇ ਵੱਡੇ ਲੋਕ ਇਸ ਤਰ੍ਹਾਂ ਹੀ ਲੁੱਟਦੇ ਆ ਤੇ ਵੀਰੋ ਅਸਲ ਦੇ ਵਿੱਚ ਮਕਸਦ ਕੀ ਹੈ ਕਿ ਪਹਿਨਾਵਾ ਅਗਰ ਤੁਸੀਂ ਅੱਲਾਹ ਪਾਕ ਦੇ ਰਾਸਤੇ ਤੇ ਮਾਰਗ ਤੇ ਚੱਲਦੇ ਜਿੱਦ ਪਹਿਨਾਵਾ ਵੀ ਜ਼ਰੂਰੀ ਹੈ ਤੁਸੀਂ ਆਪਣੇ ਆਪ ਨੂੰ دیندار ਵੀ ਦਿਖਾਓ ਮੁਸਲਮਾਨ ਹੈ ਦਾੜੀ ਹੋਣੀ ਚਾਹੀਦੀ ਪਹਿਨਾਵਾ ਇਸਲਾਮ ਦੇ ਮੁਤਾਬਕ ਹੋਣਾ ਚਾਹੀਦਾ ਸਿਰ ਤੇ ਟੋਪੀ ਹੈ ਤੇ ਲੋਕਾਂ ਨੂੰ ਪਤਾ ਲੱਗੇਗਾ ਕਿ ਇਸਲਾਮ ਦਾ ਮੁਸਲਮਾਨ ਹੈ ਇਸਲਾਮ ਤੇ ਚੱਲਦਾ ਸਿੱਖ ਵੀਰ ਹੈ ਪਗੜੀ ਹੈ ਕਿਰਪਾਨ ਹੈ ਦਾੜਾ ਵੈ ਜਿਹੜੇ ਗੁਰੂ ਨੇ ਉਹਨਾਂ ਨੂੰ ਬਖਸ਼ਿਸ਼ ਬਖਸੀ ਹੈ ਉਹ ਪਹਿਨ ਕੇ ਅਗਰ ਜਾਏਗਾ ਲੰਗਰ ਚਖਾਏਗਾ ਤਾਂ ਪਤਾ ਲੱਗੇਗਾ ਸਿੱਖ ਵੀਰ ਹੈ ਤੇ ਵੀਰੋ ਇਸ ਕਰਕੇ ਪਹਿਨਾਵਾ ਸਾਡੀ ਜ਼ਿੰਦਗੀ ਤੇ ਬੜਾ ਅਸਰ ਅੰਦਾਜ਼ ਕਰਦਾ ਦੁਨਿਆਵੀ ਜ਼ਿੰਦਗੀ ਤੇ ਅੱਲਾ ਰੱਬੁਲ ਇੱਜ਼ਤ ਦੀ ਬਾਰਕਾ ਦੇ ਵਿੱਚ ਵੀਰੋ ਸਾਡੇ ਸਿਰਫ ਆਮਾਲ ਹੈ ਉਹ ਹੀ ਕੰਮ ਹੋਣਗੇ ਕਿ ਕਿੰਨਾ ਕੋਈ ਇਬਾਦਤ ਗੁਜ਼ਾਰ ਹੈ ਕਿੰਨਾ ਉਹਦੀ ਮਖਲੂਕ ਦੀ ਮਦਦ ਕਰਦਾ ਹੈ ਇਹ ਚੀਜ਼ ਕਾਉਂਟ ਹੁੰਦੀ ਹੈ ਲੇਕਿਨ ਦੁਨੀਆਵੀ ਤੌਰ ਤੇ ਨਹੀਂ ਵੀਰੋ ਤੁਹਾਨੂੰ ਕਿਸ ਤਰ੍ਹਾਂ ਲੱਗੀ ਅੱਜ ਦੀ ਕਥਾ ਕਮੈਂਟ ਕਰਕੇ ਆਪਣੀ ਕੀਮਤੀ ਰਾਇ ਦਾ ਸਾਲ ਲਾਜ਼ਮੀ ਕਰਨਾ ਆਪਾਂ ਟੇ ਸਾਰਾ ਖਿਆਲ ਰੱਖਣਾ ਦੁਆਵਾਂ ਯਾਦ ਰੱਖਣਾ ਅੱਲਾ ਹਾਫਿਜ਼